ਖਬਰ Hoshiarpur ਸ਼ਹਿਰ 'ਚ ਮੌਜੂਦ ਫਤਿਹਗੜ੍ਹ ਚੁੰਗੀ ਨਜ਼ਦੀਕ ਤੋਂ ਹੈ, ਜਿੱਥੇ ਕਿ ਬੀਤੀ ਰਾਤ ਅਹਾਤੇ ਦੇ ਬਿੱਲ ਨੂੰ ਲੈ ਕੇ ਹੋਈ ਮਾਮੂਲੀ ਤਕਰਾਰ ਤੋਂ ਬਾਅਦ ਕੁਝ ਹਥਿਆਰਬੰਦ ਨੌਜਵਾਨ ਅਹਾਤੇ ਦੇ ਮਾਲਕ ਤੇ ਹਮਲਾ ਕਰਨ ਲਈ ਪਹੁੰਚ ਗਏ।
ਜੀ, ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਕਿਰਪਾਲ ਸਿੰਘ ਪਾਲੀ ਹੈ।
ਠੀਕ ਹੈ ਜੀ, ਇਹ ਕਿਹੜੇ ਏਰੀਏ ਦੀ ਦੁਕਾਨ ਹੈ ਤੁਹਾਡੀ?
ਇਹ ਫਤਿਹਗੜ੍ਹ ਚੌਂਕ ਕਹਿੰਦੇ ਜੀ ਇਹਨੂੰ, ਫਤਿਹਗੜ੍ਹ ਚੁੰਗੀ।
ਠੀਕ ਹੈ ਜੀ। ਕਿਸ ਚੀਜ਼ ਦੀ ਦੁਕਾਨ ਹੈ?
ਇਹ ਵਾਈਨ ਸ਼ਾਪ ਦੇ ਨਾਲ ਜਿਹੜੇ ਅਹਾਤੇ ਹੁੰਦੇ, ਅਹਾਤਾ ਜੀ ਮੇਰੇ ਕੋਲ।
ਠੀਕ ਹੈ ਜੀ। ਕੀ ਰਾਤੀ ਵਾਰਦਾਤ ਕੀ ਹੋਈ?
ਵਾਰਦਾਤ ਦੋ ਤਿੰਨ ਮੁੰਡੇ ਇੱਥੇ ਜਿੱਦਾਂ ਡਰਿੰਕ ਕਰਨ ਆਏ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਡਰਿੰਕ ਕੀਤੀ ਆ ਤੇ ਜਾਣ ਲੱਗੇ ਤਾਂ ਬਿੱਲ ਨੂੰ ਲੈ ਕੇ ਉਹ ਮੇਰੇ ਬਜ਼ੁਰਗ ਬੈਠੇ ਸੀਗੇ ਫਾਦਰ ਸਾਹਿਬ, ਉਹਨਾਂ ਨਾਲ ਬਹਿਸ ਬਸਾਈ ਕਰਨ ਲੱਗ ਪਏ। ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਉਂ ਕਰਦੇ ਆ, ਤੇ ਉਹ ਮੈਨੂੰ ਕਹਿਣ ਲੱਗੇ ਤੂੰ ਸਾਨੂੰ ਜਾਣਦਾ ਨਹੀਂ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਜਾਣ ਪਛਾਣ ਦੀ ਤਾਂ ਕੋਈ ਗੱਲ ਨਹੀਂ, ਤੁਸੀਂ ਖਾਧਾ ਪੀਤਾ ਬਿੱਲ ਦਿਓ, ਚਲੇ ਜਾਓ। ਮੈਂ ਉਹਨੂੰ ਹੱਥ ਵੀ ਜੋੜੇ ਵੀ ਯਾਰ ਤੁਸੀਂ ਚਲੇ ਜਾਓ। ਉਹ ਫਿਰ ਦੁਬਾਰਾ ਮੇਰੇ ਨਾਲ ਬਹਿਸ ਬਸਾਈ ਕਰਨ ਲੱਗ ਪਏ, ਹੱਥੋਂ ਪਾਈ ਕਰਨ ਲੱਗ ਪਏ। ਤੇ ਉਹਨਾਂ ਨੂੰ ਫਿਰ ਮੈਂ ਇੱਥੋਂ ਮਤਲਬ ਕਿ ਬਾਹਰ ਨੂੰ ਧੱਕਦਾ, ਮੈਂ ਕਿਹਾ ਚੱਲ ਜਾਓ। ਇੱਥੇ ਇੱਕ ਦੋ ਕਸਟਮਰ ਸੀਗੇ, ਉਹਨਾਂ ਨੇ ਵੀ ਉਹਨਾਂ ਨੂੰ ਬਾਹਰ ਨੂੰ ਕੀਤਾ। ਉਸ ਤੋਂ ਬਾਅਦ ਉਹ ਮਤਲਬ ਕਿ ਕੋਈ 20-25 ਮਿੰਟ ਬਾਅਦ ਉਹ ਆਪਣੇ ਨਾਲ ਕੁਝ ਹੋਰ ਬੰਦਿਆਂ ਨੂੰ ਨਾਲ ਉਹਨਾਂ ਦੇ ਜਿੱਦਾਂ ਦਾਤਰ ਡੰਡੇ ਉਹ ਲੈ ਕੇ ਆ ਗਏ। ਜਦੋਂ ਮੁੰਡੇ ਸਾਡੇ ਵੀ ਸਹਿਮ ਗਏ ਉਹਨੂੰ ਦੇਖ ਕੇ, ਜਦੋਂ ਆ ਗਏ ਤਾਂ ਮੈਂ ਦੇਖਿਆ ਬਾਹਰ ਆ ਗਏ, ਤਾਂ ਮੈਂ ਫਿਰ ਸੈਲਫ ਡਿਫੈਂਸ ਵਾਸਤੇ ਮੇਰੇ ਕੋਲ 32 ਬੋਰ ਰਿਵਾਲਵਰ ਹੈ ਤੇ ਜਦੋਂ ਮੈਂ ਉਹਨਾਂ ਨੂੰ ਦੇਖਿਆ ਤਾਂ ਮੈਂ ਫਾਇਰ ਕੀਤੇ ਤਾਂ ਉਹ ਫਿਰ ਪਿੱਛੇ ਨੂੰ ਹਟ ਕੇ ਭੱਜ ਗਏ। ਤੇ ਜੇ ਬਾਈ ਚਾਂਸ ਇਹ ਰਿਵਾਲਵਰ ਮੇਰੇ ਕੋਲ ਨਾ ਹੁੰਦਾ ਤੇ ਉਹਨਾਂ ਨੇ ਅਟੈਕ ਕਰਨਾ ਸੀਗਾ। ਔਰ ਦੂਜੀ ਗੱਲ ਇਹ ਲਾਇਸੈਂਸ ਹੀ ਹੈ ਮੇਰੇ ਕੋਲ ਰਿਵਾਲਵਰ।
ਰਿਵਾਲਵਰ ਤੁਹਾਡੇ ਕੋਲ ਲਾਇਸੈਂਸ ਹੀ ਹੈ? ਠੀਕ ਹੈ ਜੀ। ਤੁਸੀਂ ਆਪਣੀ ਸੇਫਟੀ ਲਈ?
ਸੇਫਟੀ ਲਈ ਰੱਖਿਆ ਹੋਇਆ। ਤੇ ਪ੍ਰਸ਼ਾਸਨ ਨੂੰ ਹੁਣ ਇਹ ਚਾਹੀਦਾ ਕਿ ਇਦਾਂ ਦੇ ਜਿਹੜੇ ਹੁੱਲੜਬਾਜ਼ ਆ, ਇਹਨਾਂ ਨੂੰ ਨੱਥ ਪਾਉਣੇ। ਇਦਾਂ ਦਾ ਕੋਈ ਕੰਮ ਨਹੀਂ ਕਰ ਸਕਦਾ ਬੰਦਾ। ਜੇ ਹਿਸਾਬ ਨਾਲ ਉਹ ਖਾ ਪੀ ਕੇ ਬਿੱਲ ਦੇ ਕਰਕੇ ਉਹ ਲੜ ਕੇ ਗਏ ਆ ਸਾਡੇ ਨਾਲ, ਉਹ ਕਿਸੇ ਨਾਲ ਵੀ ਉਹ ਕਰ ਸਕਦੇ ਆ।
ਕਿੱਦਾਂ ਦੇਖਦੇ ਹੋ ਕਿ ਜੇਕਰ ਤੁਹਾਡੇ ਕੋਲ ਮੰਨ ਲਓ ਰਿਵਾਲਵਰ ਜਾਂ ਕੋਈ ਨਾ ਹੁੰਦਾ ਤਾਂ ਕੋਈ ਵੀ ਹਥਿਆਰ ਨਾ ਹੁੰਦਾ ਤਾਂ ਤੁਹਾਡੇ ਦੇ ਕਿੱਦਾਂ?
ਤੇ ਉਹਨਾਂ ਨੇ ਮੇਰੇ ਤੇ ਆ ਦੇਖੋ ਜੀ, ਆਏ ਦਿਨ ਵਾਰਦਾਤਾਂ ਹੁੰਦੀਆਂ, ਉਹ ਕਿੱਦਾਂ ਦੀਆਂ ਹੁੰਦੀਆਂ, ਕਿਤੇ ਕੋਈ ਜਲਾ ਦਿੱਤਾ, ਕਿਤੇ ਕਿਸੇ ਨੇ ਵੱਢ ਦਿੱਤਾ, ਉਹ ਇਹੀ ਕਰਕੇ ਹੁੰਦੀਆਂ ਵੀ। ਜੇ ਉਹ ਵੀ ਜਿੱਦਾਂ ਉਹ ਆਏ ਸੀਗੇ, ਉਹ ਇਹ ਤਾਂ ਨਹੀਂ ਮੇਰੇ ਨਾਲ ਦੋਸਤੀ ਕਰਨ ਤਾਂ ਆਏ ਨਹੀਂ ਸੀਗੇ, ਉਹ ਮੇਰੇ ਨਾਲ ਉਹ ਲੜਨ ਹੀ ਆਏ ਸੀਗੇ ਉਹ, ਤੇ ਉਹ ਕੁਝ ਵੀ ਕਰ ਸਕਦੇ ਸੀਗੇ ਉਸ ਵੇਲੇ।
ਹਾਂ ਪਤਾ।
ਕਿ ਕਿਸੇ ਦੇ ਸੱਟ ਚੋਟ ਤਾਂ ਨਹੀਂ ਲੱਗੀ ਤੁਹਾਡੇ ਕੋਲ?
ਨਹੀਂ, ਸਾਡਾ ਬਚਾਅ ਰਿਹਾ, ਪਰ ਉਹਨਾਂ ਨੇ ਇਹ ਗੱਲ ਹੈਗੀ ਜਾਣ ਲੱਗੇ ਵੀ ਉਹ ਇਹ ਗੱਲ ਕਹਿ ਕੇ ਗਏ ਆ ਕਿ ਤੈਨੂੰ ਕੋਈ ਗੱਲ ਨਹੀਂ, ਹੁਣ ਤਾਂ ਤੂੰ ਬਚ ਗਿਆ, ਫਾਇਰ ਕਰਤਾ, ਤੈਨੂੰ ਦੇਖਾਂਗੇ।
ਦਾ ਉਹਨਾਂ ਨੇ ਕਿਹਾ ਕਿ ਤਾਂ ਤੁਸੀਂ ਜਾਣਦੇ ਨਹੀਂ ਕਿ ਪਹਿਲਾਂ ਤੁਹਾਡੇ ਕੋਲ ਤੇ ਆਏ ਗਏ ਜਾਂ ਕੋਈ ਬਾਗ ਉਹਨਾਂ ਕੋਲ?
ਨਹੀਂ, ਵਾਕਫ ਇੱਦਾਂ ਸ਼ਹਿਰ ਦੇ ਵਿੱਚ ਚਲੋ ਬਾਈ ਫੇਸ ਤਾਂ ਬੰਦਾ ਥੋੜਾ ਬਹੁਤਾ ਦੇਖਦਾ ਹੀ ਆ, ਘੁੰਮਦੇ ਫਿਰਦੇ, ਛੋਟਾ ਜਿਹਾ ਸਾਡਾ ਸ਼ਹਿਰ ਆ, ਅੱਗੇ ਵੀ ਚਲੋ ਖਾ ਪੀ ਕੇ ਬੰਦੇ ਜਾਂਦੇ ਆ, ਲੇਕਿਨ ਜਿਹੜਾ ਬਿੱਲ ਕਰਕੇ ਇੱਕ ਨਾ ਤਾਂ ਮੇਰੀ ਉਹਨਾਂ ਨਾਲ ਕੋਈ ਦੁਸ਼ਮਣੀ ਹੈ। ਹਾਂ ਠੀਕ ਹੈ, ਬੰਦੇ ਨੇ ਕੋਈ ਖਾਧਾ ਪੀਤਾ, ਆਪਣਾ ਬਿੱਲ ਦੇਵੇ, ਜਾਵੇ। ਇਹ 'ਚ ਤਾਂ ਕੋਈ
ਕਿੰਨਾ ਕੁ ਬਿੱਲ ਸੀਗਾ ਕੀ ਕੋਈ ਜ਼ਿਆਦਾ ਬਿੱਲ ਸੀ?
ਨਹੀਂ, ਬਿੱਲ ਵੀ ਕੁਝ ਨਹੀਂ ਸੀਗਾ, ਸਿਰਫ 160 70 ਰੁਪਏ ਦਾ ਬਿੱਲ ਸੀਗਾ।
ਅੱਛਾ, ਕੀ 160 70 ਦੇ ਚੱਕਰ 'ਚ ਤੁਹਾਡੇ?
160 70 ਤੇ ਇਹ ਤਾਂ ਆਏ ਦਿਨ 10 10 20 20 ਰੁਪਏ ਤੇ ਲੋਕੀ ਬੰਦੇ ਮਾਰਦੇ, ਤਾਂ ਫਿਰ ਵੀ 160 70 ਰੁਪਏ ਉਹਨਾਂ ਲਈ ਬਹੁਤ ਵੱਡੀ ਗੱਲ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਦੇਖੋ ਜੀ, ਇਹਨਾਂ ਤੇ ਜੋ ਵੀ ਬਣਦੀ ਕਾਰਵਾਈ ਕਰੇ। ਅਸੀਂ ਤਾਂ ਇਹੀ ਮੰਗ ਕਰਦੇ ਹਾਂ। ਕੱਲ ਨੂੰ ਮੇਰਾ ਟਾਈਮ ਹੈਗਾ 10 10:30 ਵਜੇ ਦਾ ਜਾਣ ਦਾ, ਮੈਨੂੰ ਇਹ ਕਦੇ ਵੀ ਕਿਤੇ ਪੈ ਸਕਦੇ ਆ, ਮੈਨੂੰ ਭਰੋਸਾ ਨਹੀਂ ਇਹਨਾਂ ਤੇ, ਅਮਲੀ ਲੋਕ ਆ ਸਾਲੇ।
ਰਾਤੀ ਜਿਹੜੀ ਵਾਰਦਾਤ ਦੀ ਟਾਈਮਿੰਗ ਕੀ ਸੀਗੀ ਉਹਦੀ?
ਟਾਈਮਿੰਗ ਸੀਗੀ ਜੀ 9, ਉਹ ਸਾਡੇ ਕੋਲੋਂ ਗਏ ਆ 8:30 ਵਜੇ, ਉਸ ਤੋਂ ਅੱਧੇ ਘੰਟੇ ਬਾਅਦ ਉਹ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਆ ਗਏ ਆ।
ਮੰਨ ਲਓ ਕਹਿ ਸਕਦੇ ਹਾਂ ਕਿ ਵੀ ਬਹੁਤਾ ਜ਼ਿਆਦਾ ਹਨੇਰਾ ਵੀ ਨਹੀਂ ਸੀ।
ਨਹੀਂ ਨਹੀਂ, 9 ਵਜੇ ਦਾ ਟਾਈਮ ਸੀਗਾ ਜੀ ਕਰੀਬ।
ਠੀਕ।
ਆਹੋ, ਇੱਦਾਂ ਹੀ ਕਰਦੇ ਆ, ਦੀਪਕ ਨੂੰ ਬੁਲਾਉਂਦੇ ਹਾਂ ਨਾ। ਪਾਰਟੀ ਬੈਠੀ ਬਾਅਦ।
ਜੀ ਸਰ, ਰਾਤੀ ਇੱਕ ਅਹਾਤੇ ਦੇ ਉੱਤੇ ਫਾਇਰਿੰਗ ਵਗੈਰਾ ਦੀ ਕੋਈ ਵਾਰਦਾਤ ਹੋਈ ਹੈ, ਉਹਦੇ ਬਾਰੇ ਕੀ?
Kirpal Singh son of Harjinder Singh, Ekta Nagar, city Hoshiarpur ਦਾ। ਇਹਦਾ ਅਹਾਤਾ ਹੈਗਾ ਸੀਗਾ ਫਤਿਹਗੜ੍ਹ ਚੁੰਗੀ ਦੇ ਵਿੱਚ ਘਰ। ਉੱਥੇ ਕੁਝ ਬੰਦੇ ਆਏ ਤੇ ਇਹ ਖਾਣ ਪੀਣ ਤੋਂ ਉੱਥੇ ਕੋਈ ਝਗੜਾ ਹੋਇਆ ਸੀ ਤੇ ਉਹਦੇ ਗਲ ਪੈਣ ਨੂੰ ਤਿਆਰ ਹੋ ਗਏ, ਤੇ ਜਿਹੜਾ ਕਿਰਪਾਲ ਸਿੰਘ ਆ, ਉਹਨੇ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਆਪਣੀ ਸੈਲਫ ਡਿਫੈਂਸ ਦੇ ਵਿੱਚ ਹਵਾਈ ਫਾਇਰ ਕੀਤੇ ਸੀ। ਦੋ ਹਵਾਈ ਫਾਇਰ ਕੀਤੇ ਸੀ ਤੇ ਉਹ ਬੰਦੇ ਭੱਜ ਗਏ। ਬੰਦੇ ਹੀ ਟਰੇਸ ਕਰ ਰਹੇ ਆ। ਇੱਕ ਵਿਪਨ ਆ, ਇੱਕ ਮੁੰਡਾ ਹੋਰ ਹੈ ਵਿਪਨ ਤੇ ਨਾਮਲੂਮ ਹੈ, ਇੱਕ ਚਾਰ ਪੰਜ ਹੋਰ ਸੱਤ ਅੱਠ ਬੰਦੇ ਹੈਗੇ ਆ। ਅਸੀਂ ਉਹ ਵੈਰੀਫਾਈ ਕਰਕੇ ਉਹਨਾਂ ਦੇ ਤੁਰੰਤ ਪਰਚਾ ਦਰਜ ਕਰ ਦਿੱਤਾ ਹੈ ਤੇ ਜਲਦ ਤੋਂ ਜਲਦ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ।